ਪੰਦਰਾਂ ਰੁਪਏ ਦੀ ਸੁੱਚ ਆ ਜੀ ਹਾਈ ਫਾਈ ਦੀ, ਦਸ ਸਾਲ ਦੀ ਗਾਰੰਟੀ।
ਦਸ ਸਾਲ ਦੀ ਗਰੰਟੀ ਹੈ।
ਪੰਦਰਾਂ ਰੁਪਈਆਂ ਤੋਂ ਕੰਮ ਚੱਲ ਪੈਂਦਾ।
ਜਿਹੇ ਜੀ ਮਰਜ਼ੀ ਰੇਂਜ ਲੈਣੀ ਸੁੱਚਾਂ ਦੀ, ਸੈਂਪਲ ਬੋਰਡ ਤੋਂ ਸੁੱਚਾਂ ਦਾ ਤੁਸੀਂ ਡਿਜ਼ਾਈਨਿੰਗ ਕਲਰਿੰਗ ਜਿਹੜੀ ਮਰਜ਼ੀ ਸਾਡੇ ਕੋਲ ਬੱਤੀ ਕੰਪਨੀਆਂ ਸੁੱਚਾਂ ਸਾਰਾ।
ਠੀਕ ਹੈ, ਠੀਕ ਹੈ, ਸਾਰੀਆਂ ਹੀ ਮਿਲ ਜਾਣਗੀਆਂ ਤੇ। ਠੀਕ ਹੈ,
ਅਗਲਾ ਬ੍ਰਾਂਡ ਮੰਗੇ ਐਂਕਰ, ਐਂਕਰ ਮਿਲੂ, ਐਂਕਰ ਦਾ ਬ੍ਰਾਂਡ ਆ ਜੀ ਇਹ।
ਐਂਕਰ ਐਂਕਰ ਮਿਲ ਜੂ।
ਇਹ 'ਚ ਵਾਈਟ ਵੀ ਮਿਲੂਗਾ ਤੇ ਗ੍ਰੇ ਵੀ ਮਿਲੂਗਾ।
ਠੀਕ ਹੈ, ਜਿਵੇਂ ਕੇ ਆਈ ਦੇ ਵਿੱਚ ਦੋ ਵੈਰਾਈਟੀਆਂ, ਉਵੇਂ ਪੋਲੀ ਕੈਪ ਦੇ ਵਿੱਚ ਵੀ ਪਈਆਂ ਨੇ ਦੋਨੇ।
ਹਾਂ,
ਆਹ ਹੁਣ ਥੋੜੀ ਜਿਹੀ ਲੋ ਕੁਆਲਿਟੀ ਆ, ਇਹ ਸਸਤੀ ਮਿਲ ਜੂ ਤੁਹਾਨੂੰ।
ਦੁਕਾਨ ਤੇ ਆਓ ਇੱਕ ਵਾਰ, ਥੋੜੀ ਤਸੱਲੀ ਕਰਾ ਕੇ ਤੋਰਾਂਗੇ।
ਹਾਂਜੀ, ਦੁਕਾਨ ਤੇ ਆਓਗੇ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਈ ਦੇਵਾਂਗੇ ਵੀ ਆਹ ਫਰਕ ਆ ਵਿੱਚ।
ਹਾਂ, ਸਾਰੀ ਬਹੁਤ ਡਿਜ਼ਾਈਨਿੰਗ ਸਾਡੇ ਕੋਲ ਕੰਸੀਲਡਾਂ 'ਚ, ਹੋਲਡਰਾਂ 'ਚ ਬਹੁਤ।
ਪੁਆਇੰਟ ਚੈੱਕ ਕਰੋ ਇਧਰਲੇ ਪਾਸੇ ਮਿੱਤਰੋ, ਦਸ ਐਂਪੀਅਰ ਦੀ ਸੁੱਚ ਆ, ਊਸ਼ਾ ਕੰਪਨੀ ਦੀ।
ਜਿਹੜੀ ਲਿਸਟ ਹੈ ਇਹਦੀ, ਉਹਦੇ ਤੁਹਾਨੂੰ ਅਸੀਂ ਪੰਜਾਹ ਪਰਸੈਂਟ ਲੈਸ ਕੱਟ ਰਹੇ, ਲੈਸ ਕਰ।
ਠੀਕ ਹੈ, ਲੈਟ ਤੋਂ ਪੰਜਾਹ ਪਰਸੈਂਟ ਘੱਟ ਆ। ਤੁਸੀਂ ਵੀ ਮਿੱਤਰੋ ਸੋਚਦੇ ਹੋਵੋਗੇ ਵੀ ਘਰ ਪਾ ਲਿਆ ਜਾਂ ਨਵਾਂ ਘਰ ਬਣਾਉਣ ਦੀ ਸਕੀਮ ਜੀ ਬਣਾਈ ਜਾਂਦੇ ਹੋ ਤੇ ਸੋਚਦੇ ਹੋ ਯਾਰ ਵੀ ਸਮਾਨ ਕਿੱਥੋਂ ਲਈਏ, ਬਿਜਲੀ ਫੀਟਿੰਗ ਦਾ ਸਮਾਨ ਕਿੱਥੋਂ ਲਈਏ ਜਿੱਥੋਂ ਆਪਾਂ ਨੂੰ ਭਾਅ 'ਚ ਮਿਲ ਜੇ, ਵਧੀਆ ਬ੍ਰਾਂਡ ਦਾ ਮਿਲ ਜੇ। ਤਾਂ ਅੱਜ ਬਾਈ ਹਰੀਸ਼ ਕੋਲ ਖੜੇ ਆ, ਸ਼ਹਿਰ ਆ ਜੀ ਤਪਾ ਮੰਡੀ ਮੇਨ ਬਾਜ਼ਾਰ ਦੇ ਵਿੱਚ ਆ। ਕੈਮਰਾ ਘੁਮਾ ਦੇ ਇੱਧਰਲੇ ਪਾਸੇ, ਤਪਾ ਮੰਡੀ ਸ਼ਹਿਰ ਆ ਜੀ, ਜ਼ਿਲ੍ਹਾ ਹੈਗਾ ਬਰਨਾਲਾ। ਸਵਾਗਤ ਆ ਆਪਣੇ ਪੇਜ ਤੇ, ਤੇ ਨਾਲ ਆਪਣੇ ਹਰੀਸ਼ ਹੈ ਇੱਧਰਲੇ ਪਾਸੇ, ਗੱਲਬਾਤ ਥੋੜੀ ਸਾਰੀ ਕਰਵਾਵਾਂਗੇ। ਤੇ ਜਿਵੇਂ ਕਿ ਬਿਜਲੀ ਦੇ ਸਮਾਨ ਦੇ ਜਿੰਨੇ ਕੁ ਪੜਦੇ ਆ ਯਾਰ ਹਰੀਸ਼ ਤੋਂ ਆ ਸਾਰੀ ਚੁਕਾ ਦਾਂਗੇ ਆਪਾਂ। ਸੁੱਚਾਂ ਜਿਹੜੀਆਂ ਸਸਤੀਆਂ ਵਿਕਦੀਆਂ ਕਿਵੇਂ ਆ, ਗੱਲਬਾਤ ਸਾਰੀ ਦੱਸੂ। ਹੋਰ ਹਰੀਸ਼ ਹਾਲ ਚੱਲ ਬਾਈ, ਸਿਹਤਾਂ ਕਿਵੇਂ ਨਹੀਂ?
ਹਾਂਜੀ ਵੀਰ ਜੀ, ਧੰਨਵਾਦ ਬਹੁਤ ਬਹੁਤ।
ਤੇ ਇੱਕ ਚੀਜ਼ ਨੂੰ ਸ਼ੁਰੂ ਦੇ ਵਿੱਚ ਦੱਸ ਦਿੰਦਾ, ਸੁੱਚ ਸੁੱਚਾਂ ਦੀਆਂ ਵੈਰਾਈਟੀਆਂ ਇਹ ਬਾਈ ਕੋਲ ਜਿੰਨੀਆਂ ਮਿਲਣਗੀਆਂ ਤੁਹਾਨੂੰ ਆਮ ਯਾਰ ਕਿਤੋਂ ਨਹੀਂ ਮਿਲਣਗੀਆਂ। ਐਵੇਂ ਤਾਰਾਂ ਦੀ ਵੈਰਾਈਟੀ ਇੱਧਰਲੇ ਪਾਸੇ ਲੈਣਾ ਲਾਈਆਂ ਪਈਆਂ। ਤੇ ਅੱਜ ਆਪਾਂ ਪਹਿਲੀ ਬਾਈ ਤੋਂ ਸਮਾਨ ਸਾਰਾ ਚਣਿਆ ਲਿਆ ਤੇ ਡਿਟੇਲ ਸਾਰੀ ਸਾਂਝੀ ਕਰਨੀ ਆ ਤੁਹਾਡੇ ਨਾਲ। ਤੇ ਕਿੰਨੇ ਕੁ ਰੁਪਈਆਂ ਤੋਂ ਹਰੀਸ਼ ਆਪਣੇ ਕੋਲ ਸਟਾਰਟ ਹੋ ਜਾਂਦੀ ਹੈ ਸੁੱਚ ਬਾਈ?
ਸਾਡੇ ਕੋਲ ਸੁੱਚ ਦੇਖੋ ਜੀ ਸਾਰਾ,
ਹਾਂਜੀ,
ਤੁਹਾਨੂੰ ਸੁੱਚ ਦੇਵਾਂਗੇ ਅਸੀਂ ਹਾਈ ਫਾਈ ਦੀ ਪੰਦਰਾਂ ਰੁਪਏ ਦੀ ਸੁੱਚ ਹੈ, ਦਸ ਸਾਲ ਦੀ ਗਰੰਟੀ ਹੈ।
ਠੀਕ ਹੈ, ਪੰਦਰਾਂ ਰੁਪਏ ਦੀ ਸੁੱਚ ਹੈ ਜੀ ਹਾਈ ਫਾਈ ਦੀ, ਦਸ ਸਾਲ ਦੀ ਗਾਰੰਟੀ।
ਇੱਕ ਇਹਦੇ ਉੱਪਰ ਮਾਡਲ ਆ ਗਿਆ ਜੀ ਇੰਨੀ ਰੇਂਜ 'ਚ ਹੀ।
ਹਾਂਜੀ, ਪੰਦਰਾਂ ਰੁਪਈਆਂ ਦੀ।
ਹਾਂ, ਊਸ਼ਾ ਕੰਪਨੀ ਦੀ ਇੰਟਰਨੈਸ਼ਨਲ ਸੁੱਚ ਆਈ ਹੈ, ਊਸ਼ਾ ਦੀ ਦਸ ਐਂਪੀਅਰ ਦੀ ਸੁੱਚ ਆਈ।
ਠੀਕ ਹੈ,
ਪੁਆਇੰਟ ਦੇਖੋ ਇਹਦੇ,
ਪੁਆਇੰਟ ਚੈੱਕ ਕਰੋ ਇਧਰਲੇ ਪਾਸੇ ਮਿੱਤਰੋ, ਦਸ ਐਂਪੀਅਰ ਦੀ ਸੁੱਚ ਆ, ਊਸ਼ਾ ਕੰਪਨੀ ਦੀ, ਤੁਹਾਨੂੰ ਪਤਾ ਹੀ ਆ ਯਾਰ।
ਗਲਾਈ ਗਲਾਈ ਵਾਲਾ ਮਾਡਲ ਹੈ ਇਹਦਾ, ਦੇਖੋ ਮਾਡਲ ਦੇਖੋ ਤੁਸੀਂ।
ਠੀਕ ਹੈ, ਗਲਾਈ ਵਾਲਾ ਮਾਡਲ ਆ ਮਿੱਤਰੋ, ਊਸ਼ਾ ਕੰਪਨੀ ਦਾ। ਜਦੋਂ ਤੁਸੀਂ ਯਾਰ ਇਹਨੂੰ ਸੁੱਚ ਨੂੰ ਦੱਬੋਗੇ ਉਹਨੂੰ ਪਤਾ ਲੱਗਦਾ ਵੀ ਕੁਆਲਿਟੀ ਹੈਗੀ ਆ।
ਜਿਹੜੀ ਲਿਸਟ ਹੈ ਇਹਦੀ, ਉਹਦੇ ਤੁਹਾਨੂੰ ਅਸੀਂ ਪੰਜਾਹ ਪਰਸੈਂਟ ਲੈਸ ਕੱਟ ਰਹੇ,
ਠੀਕ ਹੈ, ਲੈਟ ਤੋਂ ਪੰਜਾਹ ਪਰਸੈਂਟ ਘੱਟ ਆ।
ਲੈਸ ਕਰਕੇ ਦੇਵਾਂਗੇ ਅਸੀਂ।
ਤੇ ਜਿਹੜੀਆਂ ਬਾਜ਼ਾਰ 'ਚ ਤੁਹਾਨੂੰ ਚੌਦਾਂ ਚੌਦਾਂ ਰੁਪਈਆਂ ਨੇ ਮਿਲਦੀਆਂ, ਉਹ ਦੱਬ ਕੇ ਦੇਖ ਲਿਓ ਤੇ ਇਹ ਦੱਬ ਕੇ ਦੇਖ ਲਿਓ, ਫਰਕ ਪਤਾ ਲੱਗ ਜੂ।
ਦਸ ਐਂਪੀਅਰ ਦੇ ਵਿੱਚ ਹੈ ਜੀ ਇਹ, ਸੁੱਚ ਨਹੀਂ ਖਰਾਬ ਹੁੰਦੀ।
ਠੀਕ ਹੈ, ਖਰਾਬ ਹੀ ਨਹੀਂ ਹੁੰਦੀ, ਇਹਦੀ ਵੀ ਗਾਰੰਟੀ ਹੋਊਗੀ।
ਹਾਂ ਹਾਂ, ਗਾਰੰਟੀ ਹੈ। ਬਾਕੀ ਮਾਰੇ ਸਾਰੇ ਮਾਲ ਦੀ ਪੰਜ ਸਾਲ ਦੀ ਗਾਰੰਟੀ, ਰੈਗੂਲੇਟਰ, ਏਸੀ ਸਟਾਰਟਰ ਸਾਰੇ ਦੀ।
ਠੀਕ ਹੈ, ਪੰਜ ਸਾਲ ਦੀ ਗਾਰੰਟੀ ਆ।
ਹਾਂਜੀ ਹਾਂਜੀ। ਸੁੱਚਾਂ ਦੇਖ ਲਓ, ਇੱਕ ਵੈਨਕੌਨ ਦੀ ਆਈ ਹੈ ਜੀ, ਬਹੁਤ ਹੈਵੀ ਹੈਵੀ ਕੁਆਲਿਟੀ, ਬਹੁਤ ਜ਼ਿਆਦਾ ਚੌੜੀ ਸੁੱਚ।
ਬੈਨਕੋਨ ਆ ਗਈ ਇਹਦਾ।
ਕਈ ਲੋਕ ਚੌੜੀ ਸੁੱਚ ਪਸੰਦ ਕਰਦੇ ਨਵੀਆਂ ਕੋਠੀਆਂ ਵਾਸਤੇ ਵਾਸਤੇ ਪਸੰਦ ਕਰਦੇ ਆ।
ਹਾਂਜੀ ਹਾਂਜੀ, ਨਵੀਆਂ ਕੋਠੀਆਂ ਵਾਸਤੇ ਚੌੜੀ ਸੁੱਚ ਚਾਹੀਦੀ ਉਹ ਵੀ ਮਿਲ ਜੂ।
ਉਹ ਵੀ ਚੌੜਾ ਮਾਡਲ ਹੈ ਜੀ ਇਹ। ਇਹਦੀ ਸ਼ੀਟ ਦੀ ਮੋਟਾਈ ਦੇਖੋ ਕਿੰਨੀ ਹੈ, ਚੈਨਲ ਲੱਗੇ ਹੋਏ ਸ਼ੀਟ ਦੇ ਮਗਰ।
ਠੀਕ ਹੈ, ਕਿਆ ਬਾਤ ਹੈ, ਚੈਨਲ ਲੱਗੇ ਵੇ ਆ, ਕੁਆਲਿਟੀ ਆ ਜਮਾ ਪੂਰੀ ਪ੍ਰੀਮੀਅਮ ਆ।
ਦਸ ਐਂਪੀਅਰ ਦੇ ਪ੍ਰੀਮੀਅਮ ਕੁਆਲਿਟੀ ਹੈ ਇਹ, ਜਿਹੜੀ ਰੇਂਜ ਹੈ ਪ੍ਰੀਮੀਅਮ।
ਹਾਂਜੀ, ਇਹ ਕਿੰਨੇ ਪੈਸਿਆਂ ਦੀ ਹੈ ਜੀ?
ਇਹ ਤੁਹਾਨੂੰ ਅਸੀਂ ਹੁੰਦਾ ਕੰਪਨੀ ਦਾ ਰੇਟ ਸਤਾਈ ਰੁਪਏ, ਅਸੀਂ ਇਕੱਠਾ ਸਟਾਕ ਚੱਕ ਕੇ ਸਾਨੂੰ ਬਾਈ ਰੁਪਏ ਰੇਟ ਰਹਿ ਗਿਆ ਕੰਪਨੀ ਦਾ, ਤੁਹਾਨੂੰ ਬਾਈ ਰੁਪਏ ਰੇਟ ਦੇ,
ਹਾਂਜੀ, ਤੇ ਬਾਈ ਰੁਪਏ ਦੇਵਾਂਗੇ, ਬਾਈ ਰੁਪਈਆਂ ਦੀ ਇਹ ਮਿਲ ਜੂ ਮਿੱਤਰੋ ਸੁੱਚ।
ਤੁਹਾਨੂੰ ਰੇਟ ਹੀ ਇਹੋ ਜਿਹੇ ਦੇਣੇ ਆ, ਕੁਆਲਿਟੀ ਵੀ ਨਾਲ ਪੂਰੀ।
ਤੇ ਕੁਆਲਿਟੀ ਵੀ ਨਾਲ ਦੱਸੀ ਜਾਣਗੇ, ਉਹ ਕੰਮ ਨਹੀਂ ਹੈਗਾ ਜਿਵੇਂ ਯਾਰ ਕਿਸੇ ਹੋਰ ਬੰਦੇ ਤੋਂ ਜੋੜ ਲਵਾ ਲਿਆ, ਤੁਹਾਨੂੰ ਕਹਿੰਦਾ ਸਸਤਾ ਤਾਂ ਮਾੜੀ ਕੁਆਲਿਟੀ ਦਾ ਸਸਤਾ ਮਿਲੂਗਾ ਹੀ।
ਇਹਦੇ ਵਿੱਚ ਇੱਕ ਆਹ ਸਰ ਬਲੈਕ ਮਾਡਲ ਹੁੰਦਾ ਇਹ 'ਚ, ਬਲੈਕ ਇਹਦੇ ਵਿੱਚ ਹੀ ਕਲਰ ਬਲੈਕ ਮਿਲ ਜਾਊਗਾ।
ਠੀਕ ਹੈ, ਠੀਕ ਹੈ। ਬਲੈਕ ਕਲਰ ਵੀ ਮਿਲ ਜੂਗਾ।
ਹਾਂ ਹਾਂਜੀ ਹਾਂਜੀ।
ਤੇ ਸੁੱਚਾਂ ਦਾ ਜਿਵੇਂ ਕਹਦੀਏ ਯਾਰ, ਮੈਨੂੰ ਲੱਗਦਾ ਬੱਤੀ ਤੇਤੀ ਕੰਪਨੀਆਂ ਹੋਣਗੀਆਂ ਹਨਾ।
ਸਾਡੇ ਕੋਲ ਬੱਤੀ ਕੰਪਨੀਆਂ ਸੁੱਚਾਂ ਸਰ।
ਠੀਕ ਹੈ।
ਅਗਲਾ ਬ੍ਰਾਂਡ ਮੰਗੇ ਐਂਕਰ, ਐਂਕਰ ਮਿਲੂ, ਐਂਕਰ ਦਾ ਬ੍ਰਾਂਡ ਆ ਜੀ।
ਐਂਕਰ ਐਂਕਰ ਮਿਲ ਜੂ।
ਇਹ ਇਹ 'ਚ ਵਾਈਟ ਵੀ ਮਿਲੂਗਾ ਤੇ ਗ੍ਰੇ ਵੀ ਮਿਲੂਗਾ।
ਠੀਕ ਹੈ।
ਹਾਂ ਹਾਂਜੀ, ਆਹ ਪੋਲੀਕੈਬ ਦੀ ਸੁੱਚ ਆਈ ਹੈ ਗ੍ਰੇ ਕਲਰ 'ਚ, ਬਹੁਤ ਸ਼ਾਨਦਾਰ ਕੁਆਲਿਟੀ ਕੱਢੀ ਹੈ ਜੀ।
ਗ੍ਰੇ ਵੀ ਮਿਲ ਜੂ, ਵਾਈਟ ਵੀ ਮਿਲ ਜੂ। ਠੀਕ ਹੈ। ਠੀਕ ਹੈ।
ਇਹਦੀ ਵੀ ਗਾਰੰਟੀ ਪੰਜ ਸਾਲ ਦੀ ਹੈ ਸਟਾਰਟਰ ਦੀ, ਦਸ ਸਾਲ ਸੁੱਚ ਦੀ, ਦਸ ਐਂਪੀਅਰ ਸੁੱਚ ਹੈ।
ਪੰਜ ਸਾਲ ਦੀ ਗਾਰੰਟੀ ਇਹਦੀ ਆ। ਦਸ ਸਾਲ ਸੁੱਚ ਦੀ ਗਾਰੰਟੀ ਹੈ। ਦਸ ਐਂਪੀਅਰ ਹੀ ਹੈਗੀ।
ਲੱਗੀ ਦੇਖੋ ਕਿੰਨੀ ਲੁੱਕ ਬਣਦੀ ਹੈ ਸੁੱਚ ਕੋਠੀ ਦੇ ਵਿੱਚ, ਬਹੁਤ ਸ਼ਾਨਦਾਰ ਚੀਜ਼।
ਠੀਕ ਹੈ। ਇਹ ਤਾਂ ਫਿਰ ਯਾਰ ਜਿਵੇਂ ਕਹਦੀਏ ਚੋਇਸਾਂ ਮੁਕਾ ਦੇਗਾ, ਕਲਰ ਵੀ ਜਿਹੜਾ ਮਰਜ਼ੀ ਲੈ ਜਿਓ।
ਆਹ ਦੇਖੋ ਜੀ, ਇਹ ਕਰੋਮ ਵਾਲੀ ਸੁੱਚ ਆ ਗਈ ਜੀ, ਕਿਸੇ ਸ਼ੌਂਕੀਆ ਲਾਉਣੀ ਆ, ਕਰੋਮ ਦੇ ਵਿੱਚ ਦਸ ਐਂਪੀਅਰ ਦੇ ਵਿੱਚ ਹੈ ਇਹ।
ਠੀਕ ਹੈ। ਇਹ ਵੀ ਵੀਰ ਭਾਲਦੇ ਆ ਵਿੱਚ। ਠੀਕ ਹੈ। ਇਹ ਕਿੰਨੇ ਕੁ ਪੈਸਿਆਂ ਦੀ ਹੈ?
ਇਹ ਸੁੱਚ ਬੱਤੀ ਰੁਪਏ ਦੀ ਹੈ ਜੀ।
ਬੱਤੀ ਰੁਪਈਆਂ ਦੀ ਸੁੱਚ ਇਹ ਮਿਲ ਜੂ।
ਹਾਂ, ਸਾਡੇ ਕੋਲ ਰੇਂਜ ਤਾਂ ਤੁਸੀਂ ਐ ਮੰਨੋ ਸਰ ਵੀ ਪੰਦਰਾਂ ਕੁ ਰੁਪਏ ਸਟਾਰਟ ਹੋ ਜਾਂਦੀ ਹੈ।
ਠੀਕ ਹੈ। ਪੰਦਰਾਂ ਕੁ ਰੁਪਈਆਂ ਤੋਂ। ਠੀਕ ਹੈ।
ਸਾਡੇ ਕੋਲ ਪੰਜਾਹ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਪਚਾਸੀ ਰੁਪਏ, ਪਚਾਸੀ ਰੁਪਏ ਤੱਕ ਸਾਡੇ ਕੋਲ ਸ਼ਨਾਈਡਰ ਕੰਪਨੀ ਸੁੱਚ ਮਿਲ ਜੂ।
ਠੀਕ ਹੈ। ਸਨਾਈਡਰ ਕੰਪਨੀ ਦੀ ਸੁੱਚ ਮਿਲ ਜੂ।
ਹਾਂ, ਆਹ ਵੀ ਹੈ, ਆਹ ਸ਼ਨਾਈਡਰ ਹੈ, ਖੋਲ ਕੇ ਦੇਖ ਲਓ, ਖੋਲ ਲਓ,
ਤੇ ਜਿਵੇਂ ਕਹਦੀ ਇਧਰਲੇ ਪਾਸੇ ਕਰੋ ਚੈੱਕ। ਠੀਕ ਹੈ। ਹਾਂਜੀ।
ਕੁਆਲਿਟੀ ਦੇਖੋ ਤੁਸੀਂ।
ਯਾਰ ਦਸ ਦੀ ਹੈ ਵੀ ਪਚਾਸੀ ਵਾਲੀ ਸੁੱਚ ਆ ਤਾਂ ਜਿਵੇਂ ਕਹਦੀ ਵਜਨ 'ਚ ਵੀ ਪਤਾ ਲੱਗਦਾ ਫੜ ਕੇ।
ਕੰਪਨੀ ਹੈ ਜੀ ਇਹ, ਫਰਾਂਸ ਦੀ ਕੰਪਨੀ ਹੈ, ਫਰਾਂਸ ਦਾ ਬ੍ਰਾਂਡ ਹੈ ਜੀ।
ਠੀਕ ਹੈ। ਠੀਕ ਹੈ।
ਹਾਂ, ਇਹ 'ਚ ਸਾਡੇ ਕੋਲ ਤਿੰਨ ਮਾਡਲ ਹੈ ਜੀ।
ਇਹ ਸਨਾਈਡਰ ਕੰਪਨੀ ਦੀ ਹੈਗੀ ਜੀ। ਠੀਕ ਹੈ।
ਇੱਕ ਤਾਂ ਸਾਡੇ ਕੋਲ ਤੀਹ ਕੁ ਰੁਪਏ ਰੇਂਜ 'ਚ ਹੈ, ਇੱਕ ਸਾਡੇ ਕੋਲ ਸੱਠ ਕੁ ਰੁਪਏ ਰੇਂਜ 'ਚ ਹੈ, ਇਹ ਪਚਾਸੀ ਰੁਪਏ 'ਚ ਹੈ।
ਠੀਕ ਹੈ। ਠੀਕ ਹੈ। ਵੀ ਯਾਰ ਜਿਹੜੀ ਚੀਜ਼ ਮਿਲੂਗੀ ਮਿਲੂ ਚੰਗੀ ਤੁਹਾਨੂੰ, ਗਾਰੰਟੀ ਵਾਲੀ ਮਿਲੂਗੀ।
ਹਾਂ, ਕਮ ਬ੍ਰਾਂਡ ਹੈਵਲ ਲੈਣਾ, ਹੈਵਲ ਲੈਣਾ ਸਰ, ਹੈਵਲ ਵੀ ਸਾਡੇ ਕੋਲ ਮਿਲਣਾ, ਨਰੋਲ ਵੀ ਹੈਗੀ ਸਾਡੇ ਕੋਲੇ, ਹੈਵਲ ਵੀ ਹੈਗੀ ਹੈ।
ਜੇ ਸਸਤੀ ਮਿਲੂ ਉਹ ਵੀ ਗਾਰੰਟੀ ਵਾਲੀ ਮਿਲੂਗੀ। ਠੀਕ ਹੈ। ਨਰੋਲ ਵੀ ਮਿਲ ਜੂ, ਹੈਵਲ ਵੀ ਮਿਲ ਜੂ।
ਆ ਲਓ, ਸਾਡੇ ਕੋਲ ਸਾਰੇ ਮਾਡਲ ਚੈੱਕ ਕਰੋ ਤੁਸੀਂ ਇਹਨਾਂ ਨੂੰ, ਆ ਚੈੱਕ ਕਰੋ।
ਠੀਕ ਹੈ।
ਆਹ ਐਂਕਰ ਦਾ ਆ ਗਿਆ ਜੀ, ਹਾਂਜੀ ਹਾਂਜੀ।
ਕਿਆ ਬਾਤ ਹੈ ਯਾਰ। ਇਹ ਐਂਕਰ ਦਾ ਆ ਗਿਆ ਜੀ, ਐਂਕਰ ਮਿਲ ਜੂ, ਨਰੋਲ ਮਿਲ ਜੂ।
ਜੀ ਐਮ ਮਿਲ ਜੂ, ਜੀ ਐਮ ਦੀ ਲੈਣੀ ਹੈ ਜੀ, ਸਾਢੇ ਸੋਲਾਂ ਰੁਪਏ ਸੁੱਚ ਜੀ ਐਮ ਦੀ,
ਠੀਕ ਹੈ। ਸਾਢੇ ਸੋਲਾਂ ਰੁਪਏ ਜੀ ਐਮ ਦੀ ਸੁੱਚ ਮਿਲ ਜੂ। ਤੇ ਸੁੱਚਾਂ ਨੂੰ ਤੇ ਕੈਮਰਾ ਮਾਰਦੇ ਜਿਵੇਂ ਕਰੀਏ ਵੈਰਾਈਟੀਆਂ ਸਾਰੀਆਂ ਪੰਦਰਾਂ ਰੁਪਈਆਂ ਤੋਂ ਕੰਮ ਚੱਲ ਪੈਂਦਾ।
ਜਿਹੇ ਜੀ ਮਰਜ਼ੀ ਰੇਂਜ ਲੈਣੀ ਸੁੱਚਾਂ ਦੀ।
ਠੀਕ ਹੈ।
ਸੈਂਪਲ ਬੋਰਡ ਤੋਂ ਸੁੱਚਾਂ ਦਾ ਖੋਲੋ ਤੁਸੀਂ, ਡਿਜ਼ਾਈਨਿੰਗ ਕਲਰਿੰਗ ਜਿਹੜੀ ਮਰਜ਼ੀ ਲੈ ਲਓ।
ਠੀਕ ਹੈ। ਸਾਰੀਆਂ ਹੀ ਮਿਲ ਜਾਣਗੀਆਂ ਤੇ। ਠੀਕ ਹੈ।
ਜੇ ਕਿਸੇ ਨੇ ਕੋਈ ਵੁਡਨ ਸ਼ੀਟ ਲਾਉਣੀ ਹੈ, ਕਮਰੇ ਦੀ ਆਪਣੀ ਮੈਚਿੰਗ ਕਰਨੀ ਹੈ, ਤੁਹਾਨੂੰ ਉਹ ਵੀ ਕਲਰ ਦੇਵਾਂਗੇ ਅਸੀਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਹਾਂ, ਨਾਲ ਦੀ ਸੇਮ ਦੇਣਾ ਕਮਰੇ 'ਚ, ਉਹੋ ਜਿਹੀ ਗੱਲ ਬਣਾ ਕੇ ਦੇਵਾਂਗੇ।
ਵੁਡਨ ਨਾਲ ਦੀ ਮਿਲ ਜੂ। ਕਿਆ ਬਾਤ ਹੈ ਯਾਰ। ਚੁਆਇਸਾਂ ਤੁਹਾਨੂੰ ਮਿੱਤਰੋ ਸਾਰੀਆਂ ਹੀ ਮਿਲ ਜਾਣਗੀਆਂ, ਸੁੱਚਾਂ ਦੇ ਵਿੱਚ ਵੀ, ਪਲੱਗਾਂ ਦੇ ਵਿੱਚ ਵੀ। ਤੇ ਹੁਣ ਇਹਦੇ ਵਿੱਚ ਦੱਸ ਬਈ ਹਰੀ ਚ, ਇਹਦੇ ਚ ਬੜਾ ਓਲਾ ਚੱਲਦਾ ਯਾਰ ਕੰਮ।
ਸਾਡੇ ਕੋਲ ਜੀ ਬ੍ਰਾਂਡ ਹੈ ਤਾਰਾਂ ਦੇ ਵਿੱਚ, ਅਸੀਂ ਕੋਈ ਲੋਕਲ ਕੰਪਨੀ ਨਹੀਂ ਵੇਚਦੇ।
ਠੀਕ ਹੈ। ਠੀਕ ਹੈ।
ਦੇਸੀ ਸੁੱਚ ਉਹ ਤਾਰਾਂ ਪਾਉਂਦੇ ਆ, ਅੰਡਰਗੇਜ ਤਾਰਾਂ ਹੁੰਦੀਆਂ, ਉਹ ਉਹ ਆਪਦੇ ਮਾਰਕੇ ਹੈ।
ਹਾਂਜੀ।
ਜਿਹੜੀ ਦੁਕਾਨਦਾਰ ਨੇ ਆਪਦਾ ਮਾਰਕਾ ਵੇਚਦਾ, ਉਹ ਕਿਸੇ ਤੋਂ ਮਿਲਦਾ ਨਹੀਂ।
ਸਹੀ ਗੱਲ ਹੈ।
ਸਾਡੀ ਕੰਪਨੀ ਹਰੇਕ ਦੁਕਾਨ ਤੇ ਮਿਲੂ, ਸਾਡੀ ਕੰਪਨੀ ਹਰੇਕ ਦੁਕਾਨ ਤੇ ਮਿਲਣੀ ਹੈ।
ਠੀਕ ਹੈ।
ਫਿਰ ਇਹਦੇ ਰੇਟ ਸੁਣ ਲਓ ਜੀ, ਜੇ ਬਾਜ਼ਾਰ 'ਚ ਲਿਸਟ ਨਵੀਂ ਆ ਗਈ ਸੀ, ਪਿਛ- ਪਿਛਲੀ ਲਿਸਟ ਦੇ ਮਾਲ ਦੇਵਾਂਗੇ, ਪੁਰਾਣੀ ਲਿਸਟ ਤੇ ਮਾਲ ਮਿਲ ਜਾਣਾ।
ਠੀਕ ਹੈ। ਹਾਂਜੀ। ਪੁਰਾਣੀ ਲਿਸਟ ਤੇ, ਪੁਰਾਣੀ ਲਿਸਟ ਤੇ ਤਾਰਾਂ ਮਿਲ ਜਾਣਗੀਆਂ ਤੁਹਾਨੂੰ ਮਿੱਤਰੋ। ਜਿਵੇਂ ਕਿ ਮਹਿੰਗੀਆਂ ਹੋ ਗਈਆਂ ਹੋਣਗੀਆਂ ਹੁਣ, ਤੇ ਸਸਤੇ ਰੇਟ 'ਚ ਹੀ ਲੈ ਜਿਓ।
ਆਹ ਦੇਖੋ ਤੁਸੀਂ ਜੀ ਬ੍ਰਾਂਡ, ਆਹ ਗੋਲਡ ਮੈਡਲ ਆ ਗਈ ਜੀ, ਆਹ ਪੋਲੀ ਕੈਬ ਆ ਗਈ।
ਹਾਂਜੀ। ਠੀਕ ਹੈ। ਪੋਲੀ ਕੈਬ ਆ ਗਈ, ਗੋਲਡ ਮੈਡਲ ਆ ਗਈ।
ਠੀਕ ਆ ਸਰ, ਪੋਲੀ ਕੈਬ 'ਚ ਉੱਚਾ ਮਾਡਲ ਆ ਗਿਆ ਇੱਕ ਗ੍ਰੀਨ।
ਠੀਕ ਹੈ।
ਆਹ ਹੈਵਲ ਕੰਪਨੀ ਦੀ ਤਾਰ ਆ ਗਈ ਜੀ, ਲਾਈਫ ਲਾਈਨ ਮਾਡਲ ਆ।
ਹਾਂਜੀ। ਠੀਕ ਹੈ।
ਆਹ ਆ ਗਈ ਫਿਨੋਲੈਕਸ ਦੀ ਜੀ ਗੋਲਡ, ਫਿਨੋਲੈਕਸ ਗੋਲਡ।
ਫਿਨੋਲੈਕਸ ਆ ਗਈ, ਗੋਲਡ।
ਆਹ ਕੇ ਆਈ ਆ ਗਈ ਐਫ ਆਰ ਸਿੰਪਲ ਦੇ ਵਿੱਚ।
ਇਹ ਸਿੰਪਲ ਆ ਗਈ।
ਹਾਂ, ਸਾਰਿਆਂ ਨਾਲੋਂ ਵੱਧ ਸਾਡੇ ਕੋਲ ਤਾਰ ਵਿਕਦੀ ਆ ਆਹ ਵਾਲੀ
ਠੀਕ ਹੈ।
K E I wire ਕੌਨ flame green. ਇਹਦੇ ਵਿੱਚ ਪੜੋ ਜੀ, ਐਫ ਆਰ ਵੀ, ਐਚ ਆਰ ਵੀ ਹੈ, L S H lead free.
ਠੀਕ ਹੈ। ਹਾਂਜੀ ਹਾਂਜੀ,
ਇਹਦੇ ਵਿੱਚ ਸਭ ਤੋਂ ਉੱਚਾ ਮਾਡਲ ਹੈ ਜੀ ਇਹ।
ਉੱਚਾ ਮਾਡਲ ਆ ਇਹ ਮਿੱਤਰੋ।
ਹਾਂ, ਅੱਗ ਨਹੀਂ ਲੱਗਦੀ ਇਹਨੂੰ, ਇੰਨੀ ਸ਼ਾਨਦਾਰ ਤਾਰ ਹੈ।
ਠੀਕ ਹੈ,
ਇਹ ਗਵਰਨਮੈਂਟ ਅਪਰੂਵਡ ਤਾਰ ਹੈ।
ਜਿਵੇਂ ਕਹਿੰਦੇ ਜਿੰਨੀਆਂ ਕਿ ਸਰਕਾਰੀ ਬਿਲਡਿੰਗਾਂ ਬਣਦੀਆਂ ਯਾਰ, ਉਹਨਾਂ ਸਾਰਿਆਂ ਦੇ ਵਿੱਚ ਇਹ ਤਾਰ ਯੂਜ ਹੁੰਦੀ ਆ।
ਹਾਂਜੀ,
ਇੱਕ ਹਰੀਸ਼ ਦੀ ਗੱਲ ਵਿਚਾਲਿਆ, ਜਿਵੇਂ ਤੁਸੀਂ ਕਿਸੇ ਹੋਰ ਦੁਕਾਨ ਤੋਂ ਉੱਤੋਂ ਆਪਣਾ ਮਾਲ ਜਰਾ ਲਿਆ, ਅਗਲਾ ਕਹਿੰਦਾ ਯਾਰ ਜਿਵੇਂ ਕੇ ਆਈ ਤਾਰ ਤੇ ਲਾ ਲਓ, ਆ ਦੋ ਪੰਗਾ।
ਸਰਟੀਫਿਕੇਟ ਫੜੀ ਡਿਸਟ੍ਰੀਬਿਊਟਰ
ਹੁਣ ਕੇ ਆਈ ਤਾਰ ਤੇ ਤੁਹਾਨੂੰ ਬੰਦੇ ਨੇ ਲਿਸਟ ਬਣਾਤੀ ਵੀ ਯਾਰ ਤੁਹਾਡਾ ਸਮਾਨ ਬਣ ਗਿਆ ਵੀਹ ਹਜ਼ਾਰ ਦਾ, ਪੱਚੀ ਹਜ਼ਾਰ ਦਾ ਅੱਜ ਦੇ ਰੇਟ ਤੇ। ਹੁਣ ਜੇ ਤੁਸੀਂ ਹਰੀਸ਼ ਤੋਂ ਆ ਕੇ ਆਹ ਲਵੋਗੇ, ਇਹ ਤਾਂ ਮਹਿੰਗਾ ਮਿਲੂਗਾ, ਤੇ ਉਹ ਨਹੀਂ ਪਤਾ ਤੁਹਾਨੂੰ ਕੇ ਆਈ ਕਹਿ ਕੇ ਕੁਛ ਹੋਰ ਹੀ ਦੇ ਦੇਣ ਇਹ।
ਆ ਲਓ, ਡਿਸਟ੍ਰੀਬਿਊਟਰ ਡਾਇਰੈਕਟ, ਕੋਈ ਐ ਨਹੀਂ ਹੈਗਾ ਵੀ ਇੱਥੇ ਵਿਚੋਲਿਆਂ ਤੋਂ ਮਾਲ ਲੈਂਦੇ ਆ।
ਠੀਕ ਹੈ, ਕੇ ਆਈ ਦੇ ਡਿਸਟ੍ਰੀਬਿਊਟਰ ਨੇ ਮੇਨ, ਤੇ ਜਿਵੇਂ ਕਹਿੰਦੇ ਜਿਹੜਾ ਰੇਟ ਇੱਥੋਂ ਮਿਲ ਜੂ ਉਹ ਕਿਤੋਂ ਹੋਰ ਮਿਲਦਾ ਵੀ ਹੈ ਨਹੀਂ,
ਹਾਂ, ਡਾਇਰੈਕਟ ਸਟਾਕ ਸਾਡੇ ਕੋਲ ਫੁੱਲ, ਕਲਰ ਵੀ ਜਿਹੜਾ ਮਰਜ਼ੀ ਕਲਰ ਮੰਗੋ ਉਹ ਕਲਰ ਮਿਲੂਗਾ ਜੀ।
ਕਲਰ ਵੀ ਮਿਲ ਜੂ।
ਜਿੰਨਾ ਸਟਾਕ ਹੋਗੇ ਉਹਨਾਂ ਸਟਾਕ ਦੇਵਾਂ।
ਠੀਕ ਹੈ, ਉਹਨਾਂ ਸਟਾਕ ਮਿਲ ਜੂ ਜਦੋਂ ਯਾਰ ਤੁਸੀਂ ਚੀਜ਼ ਪਾਉਣੀ ਆ।
ਹਾਂ, ਤੁਹਾਨੂੰ ਇਹ ਨਹੀਂ ਹੈਗਾ ਵੀ ਅੱਜ ਆਊ ਜੀ ਕੱਲ੍ਹ ਨੂੰ ਆਊ, ਤੁਹਾਨੂੰ ਤੁਰਤ ਪੈਰ ਦੀ ਤਾਰ ਦੇਣੀ।
ਠੀਕ ਹੈ, ਤੁਰਤ ਪੈਰ ਤਾਰ ਮਿਲ ਜੂ।
ਹਾਂ
ਜਿਵੇਂ ਕੇ ਆਈ ਦੇ ਵਿੱਚ ਦੋ ਵੈਰਾਈਟੀਆਂ, ਉਵੇਂ ਪੋਲੀ ਕੈਪ ਦੇ ਵਿੱਚ ਵੀ ਪਈਆਂ ਨੇ ਦੋਨੇ।
ਹਾਂ,
ਆਹ ਹੁਣ ਥੋੜੀ ਜਿਹੀ ਲੋ ਕੁਆਲਿਟੀ ਆ, ਇਹ ਸਸਤੀ ਮਿਲ ਜੂ ਤੁਹਾਨੂੰ। ਆਹ ਹਾਈ ਕੁਆਲਿਟੀ ਆ, ਇਹ ਥੋੜੀ ਜਿਹੀ ਪ੍ਰੀਮੀਅਮ ਆ, ਮਹਿੰਗੀ ਮਿਲ ਜੂ, ਪਰ ਮਿਲੂ ਬ੍ਰਾਂਡ।
ਮਿਲੂ ਬ੍ਰਾਂਡ ਅਸਲੀ ਦੇਵਾਂਗੇ ਜੀ, ਪੱਕਾ ਬਿੱਲ ਦੇਵਾਂਗੇ।
ਅਸੀਂ ਵੀ ਇਹੀ ਕਹਿੰਦੇ ਆ, ਜਦੋਂ ਯਾਰ ਤੁਸੀਂ ਘਰ ਦੇ ਉੱਤੇ ਦਸ ਪੰਦਰਾਂ ਲੱਖ ਰੁਪਈਆ ਲਾਤਾ, ਇਹਦੇ ਵਿੱਚ ਕੱਚ ਨਾ ਕਰੋ, ਕਿਉਂਕਿ ਅੱਗ ਲੱਗਣ ਨਾਲ ਬਹੁਤ ਕੁਝ ਨੁਕਸਾਨ ਹੋ ਜਾਂਦੇ ਆ। ਵਿੱਚ ਹੀਟ ਹੋ ਗਈ, ਦੁਬਾਰੇ ਫੇਰ ਇੱਕ ਵਾਰ ਪੈਣੀ ਆ।
ਤਾਰ ਜਿੰਦ ਇੱਕ ਵਾਰ ਪੈਣੀ ਹੈ ਜ਼ਿੰਦਗੀ 'ਚ ਜੀ, ਰੋਜ਼ ਤਾਂ ਤਾਰ ਬਦਲੀ ਨਹੀਂ ਜਾਂਦੀ। ਇੱਕ ਵਾਰ ਕੰਪਨੀ ਦੀ ਤਾਰ ਪਾਓ, ਨਸ਼ਾ ਕਰੋ।
ਠੀਕ ਹੈ, ਠੀਕ ਹੈ, ਨਸ਼ਾ ਵਾਲਾ ਕੰਮ ਆ।
ਹਾਂ
ਜਿਵੇਂ ਹੁਣ ਤੁਸੀਂ ਆਹ ਪਾਲੀ ਗ੍ਰੀਨ ਫਰੇਮ, ਜਮਾ ਜਿਵੇਂ ਕਹੀਏ ਸਿੱਕਾ ਬੰਦ ਕੰਮ ਹੀ ਆ, ਜੋ ਗੌਰਮੈਂਟ ਅਪਰੂਵਡ ਆ ਯਾਰ, ਸਰਕਾਰੀ ਬਿਲਡਿੰਗਾਂ ਦੇ ਵਿੱਚ ਯੂਜ਼ ਹੁੰਦੀ ਹੈ, ਤੁਹਾਨੂੰ ਪਤਾ ਵੀ ਉੱਥੇ ਕਿਹੜਾ ਮੁੜ ਕੇ ਪਾਉਂਦਾ ਕੋਈ, ਉਹ ਪਾਉਣਗੇ ਤਾਂ ਚੰਗੀ ਪਾਉਣਗੇ। ਤੇ ਜਿਵੇਂ ਹੁਣ ਸੁੱਚਾਂ ਦੇ ਵਿੱਚ ਤੁਹਾਨੂੰ ਦਿਖਾਇਆ, ਸੁੱਚਾਂ ਵਾਲਾ ਆ ਗਿਆ ਇਧਰਲੇ ਪਾਸੇ, ਜਿਵੇਂ ਬਾਈ ਨੇ ਕਿਹਾ ਵੁਡਨ ਵਾਲਾ ਵੀ ਤੁਹਾਨੂੰ ਸਾਰਾ ਕੁਝ ਮਿਲ ਜੂ ਯਾਰ।
ਹਾਂਜੀ, ਦੇ ਅੰਦਰ ਦੇਖੋ ਜੀ ਸਾਰੇ ਕਲਰ ਹੀ।
ਇਧਰ ਪਾਸੇ ਡਿਜ਼ਾਈਨਿੰਗ ਚੈੱਕ ਕਰੋ ਸੁੱਚਾਂ ਦੀ, ਜਿਵੇਂ ਤੁਸੀਂ ਵੁਡਨ ਦੇ ਨਾਲ ਦਾ ਚਾਹੀਦਾ ਯਾਰ, ਇਧਰਲੇ ਪਾਸੇ ਆਹ ਮਿਲ ਜੂ, ਆਹ ਮਿਲ ਜੂ। ਜਿਵੇਂ ਕਹੀਏ ਯਾਰ ਸਾਰੇ ਡਿਜ਼ਾਈਨ ਹੀ ਪਏ ਆ ਇਹਦੇ 'ਚ ਤਾਂ।
ਇਹਦਾ ਕੁਛ ਵੀ ਨਹੀਂ ਜੀ, ਹੋਰ ਬਹੁਤ ਸਾਡੇ ਕੋਲੇ
ਠੀਕ ਹੈ, ਡਿਜ਼ਾਈਨ ਮਿਲ ਜਾਣਗੇ ਵਾਧੂ। ਤੇ ਮੈਂ ਸੁੱਚ ਜਿਵੇਂ ਕਰੀਏ ਯਾਰ ਤੁਸੀਂ ਕਹਤਾ ਵੀ ਸਾਨੂੰ ਸਸਤੀ ਚਾਹੀਦੀ ਹੈ, ਮਿਲ ਉਹ ਵੀ ਜਾਊ, ਪਰ ਲਓ ਕੰਪਨੀ ਚੰਗੀ। ਜਦੋਂ ਤੁਸੀਂ ਇੱਥੋਂ ਆ ਕੇ ਦਿਖਾਉਣ ਖਾਤਰ ਬਾਈ ਹਰੀਸ਼ ਉਹ ਵੀ ਰੱਖੀ ਬੈਠਾ ਤੁਹਾਡੇ ਮੂਹਰੇ ਕਰ ਦੂ ਚੱਕ ਕੇ ਵੀ ਇੱਧਰਲੇ ਪਾਸੇ ਦੇਖੋ ਫਰਕ ਕਿੰਨਾ ਦੋਨੇ ਚੀਜ਼ਾਂ ਦੇ ਵਿੱਚ।
ਚੰਗੀ ਕੰਪਨੀ ਦਾ।
ਤੁਸੀਂ ਚੰਗੀ ਚੀਜ਼ ਪਾਓਗੇ, ਜਿਵੇਂ ਕਹੀਏ ਹਣਾਉਣ ਵਾਲਾ ਕੰਮ ਹੋ ਜਾਂਦਾ ਹਨਾ, ਜਿਵੇਂ ਕਹਿੰਦੇ ਹੁੰਦੇ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ, ਉਹ ਕੰਮ ਹੋ ਜਾਂਦਾ ਮੁੜ ਕੇ।
ਹਾਂਜੀ, ਸਸਤਾ ਮਾਲ ਜੀ ਲਾ ਕੇ ਤੁਸੀਂ ਐ ਮੰਨੋ ਕੱਲ ਨੂੰ ਆਪਾਂ ਉਹ ਜਦੋਂ ਰਿਪੇਅਰ ਕਰਾਉਣੀ ਹੈ, ਸੁੱਚ ਬਦਲ ਕੇ ਜਾਣੀ ਹੈ, ਉਹ ਦਾੜੀ ਨਾਲ ਮੁੱਛਾਂ ਵੱਜ ਜਾਣਗੀਆਂ।
ਠੀਕ ਹੈ, ਹਾਂਜੀ ਹਾਂਜੀ,
ਸੁੱਚ ਦਾ ਵੀਹ ਰੁਪਈਆ ਪੰਦਰਾਂ ਰੁਪਏ ਦੀ ਹੈ, ਲਵਾਈ ਵਾਲਾ ਪੰਜਾਹ ਲੈ ਕੇ ਜਾਓ।
ਸਹੀ ਗੱਲ ਆ, ਸਹੀ ਗੱਲ ਆ ਜੀ। ਉਹ ਲੈ ਕੇ ਜਾਊ ਜੀ ਪੰਜਾਹ।
ਹਾਂ, ਉਦੋਂ ਮਹਿੰਗੀ ਪੈਗੀ।
ਤੇ ਆਹ ਜੇ ਤਾਰ ਹੁਣ ਮਾੜੀ ਪਾਲੀ ਜੇ ਇਹ ਮੱਚ ਗਈ, ਇਹ ਨਹੀਂ ਪਤਾ ਨਾਲ ਕੀ ਕੀ ਮਚਾਊ ਆਪਣਾ।
ਜਾਓ ਸਟੈਂਡਰਡ ਕੰਪਨੀ ਦਾ ਮਾਲ ਲਾਓ। ਅਸੀਂ ਇਹ ਕਹਿੰਦੇ ਹਾਂ ਕਸਟਮਰਾਂ ਨੂੰ, ਪਰ ਤੁਹਾਨੂੰ ਉਹ 'ਚ ਹੀ ਰਿਆਇਤ ਕਰਾਂਗੇ ਅਸੀਂ ਫੁੱਲ।
ਹਾਂਜੀ, ਉਹਦੇ ਵਿੱਚ ਵੀ ਤੁਹਾਨੂੰ ਜਮਾ ਜਿਵੇਂ ਕਰੀਏ ਵਾਜਬ ਰੇਟ ਮਿਲ ਜੂ।
ਹਾਂ, ਤਾਰਾਂ ਸੁੱਚਾਂ ਦੇਖ ਲਓ ਜੀ, ਹੈਵਲ ਕੰਪਨੀ ਦਾ ਸਾਰਾ ਮਾਲ ਹੈ ਜੀ। ਉਹ ਲੀਕ ਰੈਂਟ ਪਿਆ ਜੀ, ਇੱਧਰ ਬੈਨਕੋਨ ਪਿਆ, ਆਹ ਬੈਨਕੋਨ ਥੱਲੇ ਆ ਸਾਰੇ, ਆਹ ਬੈਨਕੋਨ ਪ੍ਰੀਮੀਅਮ ਕੁਆਲਿਟੀ ਹੈ ਜੀ।
ਠੀਕ ਹੈ, ਠੀਕ ਹੈ। ਇੱਧਰਲੇ ਪਾਸੇ ਜਿਵੇਂ ਕਰੀਏ ਸਾਰੇ ਖਾਨੇ ਯਾਰ ਸਾਰੇ ਸੁੱਚਾਂ ਨਾਲ ਹੀ ਭਰੇ ਪਏ ਆ। ਠੀਕ ਹੈ ਜੀ,
ਆਹ ਸਾਡੇ ਕੋਲ ਐਮ ਸੀ ਬੀ ਸਾਰੀਆਂ ਟੋਟਲ ਰੇਂਜ ਆ।
ਠੀਕ ਹੈ, ਐਮ ਸੀ ਬੀ ਸੁੱਚਾਂ ਹੀ ਮਿਲ ਜਾਣਗੀਆਂ।
ਹਾਂ, ਸ਼ਨਾਈਡਰ ਕੰਪਨੀ ਦਾ ਐਮ ਸੀ ਬੀ।
ਆਹ ਸਨਾਈਡਰ ਆ ਗਈ ਇੱਧਰਲੇ ਪਾਸੇ, ਹੈਵਲ ਆ ਗਈ, ਵੈਨਕੋਮ।
ਬਾਕੀ ਸਾਡੇ ਕੋਲ ਡਿਜ਼ਾਈਨਿੰਗ ਤੁਸੀਂ ਜਿਵੇਂ ਡਾਊਨ ਸੀਲਿੰਗ 'ਚ ਲਾਈਟਾਂ ਲੱਗਦੀਆਂ, ਸਾਡੇ ਕੋਲ ਦਸ ਕੰਪਨੀਆਂ ਡਾਊਨ ਸੀਲਿੰਗ ਲਾਈਟਾਂ ਜੀ, ਹੈਵਲ, ਵਿਪਰੋ, ਮਤਲਬ ਉੱਚੇ ਬ੍ਰਾਂਡ ਸਾਡੇ ਕੋਲ ਸਾਰੇ ਮਿਲਣਗੇ ਤੁਹਾਨੂੰ।
ਹਾਂਜੀ ਹਾਂਜੀ, ਠੀਕ ਹੈ, ਹਾਂਜੀ। ਬੰਦਾ ਅੱਗੇ ਜਿਵੇਂ ਕਹੀਏ ਬ੍ਰਾਂਡ ਮੰਗੇ, ਚੀਜ਼ ਮੰਗੇ ਕਿਹੀ ਚਾਹੀਦੀ ਹੈ।
ਹਾਂ, ਡਾਊਨ ਲਾਈਟਰ, ਅਪ ਡਾਊਨ ਲਾਈਟਾਂ, ਬਾਲ ਲਾਈਟਾਂ, ਸਾਡੇ ਕੋਲ ਟੋਟਲ ਰੇਂਜ ਸਿਲੰਡਰ ਲਾਈਟ, ਇੱਧਰ ਨਿਗਾਹ ਮਾਰੋ ਜੀ, ਸੁੱਚਾਂ ਸੁੱਚਾਂ ਵੀ।
ਠੀਕ ਹੈ, ਲਾਈਟਾਂ ਤਾਂ ਸਾਰੀਆਂ ਹੀ ਮਿਲ ਜਾਣਗੀਆਂ ਤੇ ਸੁੱਚਾਂ ਵੀ ਸਾਰੀਆਂ ਹੀ ਮਿਲ ਜਾਣਗੀਆਂ ਵੀਰ ਕੋਲੋਂ। ਤਪਾ ਮੰਡੀ ਪਹੁੰਚਣਾ ਪੈਣਾ ਮਿੱਤਰੋ, ਜ਼ਿਲ੍ਹਾ ਹੈਗਾ ਬਰਨਾਲਾ।
ਹਰੀ
ਖੁੱਡੀ ਵਾਲਿਆਂ ਦੀ ਦੁਕਾਨ ਪੁੱਛ ਕੇ ਆ ਜਿਓ। ਦੁਕਾਨ ਦਾ ਨਾਂ ਹੈਗਾ ਜੀ ਸ਼ਿਵ ਸ਼ਕਤੀ ਇਰੈਕਸ਼ਨ ਕੰਪਨੀ, ਬਾਈ ਦਾ ਨਾਂ ਹੈਗਾ ਹਰੀਸ਼।
ਹਰੀ
ਜਦੋਂ ਮਰਜ਼ੀ ਪੁੱਛ ਲਿਓ। ਮੈਨੂੰ ਲੱਗਦਾ ਪੰਜਾਹ ਸਾਲ ਤੋਂ ਪਹਿਲਾਂ ਦਾ ਕੰਮ ਆ ਵੀਰਾਂ ਦਾ,
ਸਰ, ਸਾਡਾ ਸਾਡਾ ਬਹੱਤਰ ਦਾ ਕੰਮ
ਬਹੱਤਰ ਦਾ ਕੰਮ ਆ, ਲਾ ਲਓ ਬਵੰਜਾ ਸਾਲ ਬਣ ਗਏ, ਬਹੱਤਰ ਦਾ ਕੰਮ ਆ, ਬਵੰਜਾ ਤਰਵੰਜਾ ਸਾਲ ਹੋ ਗਏ ਪੁਰਾਣਾ ਕੰਮ ਕਰਕੇ ਹੰਢ ਗਏ ਇਹ ਲਾਈਨ ਦੇ ਵਿੱਚ। ਤਾਂ ਹੀ ਕਹਿੰਦੇ ਵੀ ਇੱਕ ਵਾਰੀ ਪਾਉਣੀ ਆ ਚੀਜ਼ ਚੰਗੀ ਪਾਓ, ਤੇ ਕਿਤੋਂ ਮਰਜ਼ੀ ਜਿਵੇਂ ਮੰਨ ਕੇ ਚਲੋ ਹੁਣ ਸੰਗਰੂਰ ਏਰੀਆ ਆ ਗਿਆ ਪਹਿਲੇ ਪਾਸੇ, ਡਿਲੀਵਰੀ ਸਾਰੇ ਕਿਤੇ ਆਪਾਂ ਕਰ ਦਿੰਦੇ ਆ।
ਸਾਰੇ ਕਿਤੇ ਕਰਾਂਗੇ ਜੀ। ਸਾਡੇ ਕੋਲ ਮਸਤੂਆਣੇ ਸਾਹਿਬ ਤੋਂ ਆਏ ਸੀ, ਜਿਵੇਂ ਦੂਰੋਂ ਸੰਗਰੂਰ ਤੋਂ ਵੀ ਆਏ ਸੀ, ਸਾਡੇ ਸਾਡਾ ਸਾਰਾ ਮਾਲ ਜਾਣ ਲੱਗ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਵੀ ਆਲ ਪੰਜਾਬ ਹੈਗੀ ਆ ਸਭ ਦਾ।
ਹਾਂ ਹਾਂ,
ਤੁਸੀਂ ਯਾਰ ਫੋਨ ਲਾਓ, ਲਿਸਟ ਭੇਜੋ, ਮਾਲ ਲਾਓ, ਰੇਟ ਮਿਲ ਜੂਗਾ।
ਲਿਸਟ ਭੇਜੋ, ਤੁਹਾਨੂੰ ਰੇਟ ਦੇਵਾਂਗੇ ਅਸੀਂ ਲਿਖ ਕੇ ਸਾਰੇ।
ਤੇ ਉਹ ਰੇਟ ਜਿਹੜਾ ਦੇਤਾ ਉਹ ਕਿਤੋਂ ਹੋਰ ਮਿਲਦਾ ਵੀ ਹੈ ਨਹੀਂ।
ਜੇ ਤੁਸੀਂ ਦੁਕਾਨ ਤੇ ਆਓ ਇੱਕ ਵਾਰ, ਤੁਹਾਡੀ ਤਸੱਲੀ ਕਰਾ ਕੇ ਤੋਰਾਂਗੇ।
ਹਾਂਜੀ, ਦੁਕਾਨ ਤੇ ਆਓਗੇ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਈ ਦੇਵਾਂਗੇ ਵੀ ਆਹ ਫਰਕ ਆ ਵਿੱਚ।
ਹਾਂ, ਸਾਰੀ ਬਹੁਤ ਡਿਜ਼ਾਈਨਿੰਗ ਸਾਡੇ ਕੋਲ ਕੰਸੀਲਡਾਂ 'ਚ, ਹੋਲਡਰਾਂ 'ਚ ਬਹੁਤ ਡਿਜ਼ਾਈਨ ਸਾਡੇ ਕੋਲ।
ਠੀਕ ਹੈ,
ਕੁਆਲਿਟੀਆਂ ਦੇ ਦਿੰਦੇ ਹਾਂ ਅਸੀਂ, ਕੁਆਲਿਟੀਆਂ।
ਵੀ ਬਿਜਲੀ ਫੀਟਿੰਗ ਦਾ ਸਮਾਨ ਆ ਜਾਂ ਬੇਸ ਤੋਂ ਲੈ ਕੇ ਸਾਰਾ ਮਿਲ ਜੂ।
ਅਸੀਂ ਕੂੜਾ ਕਬਾੜ ਦਾ ਆਪ ਹੀ ਨਹੀਂ ਵੇਚ ਕੇ ਰਾਜੀ ਜੀ। ਸਸਤਾ ਆ ਕੇ ਪੈਸੇ ਲਵਾ ਦੇ ਅਗਲੇ ਦੇ, ਉਹ ਕੱਲ੍ਹ ਨੂੰ ਖਰਾਬ ਹੋ ਗਿਆ, ਉਹ ਸਾਡੀ ਦੁਕਾਨਦਾਰੀ ਖਤਮ ਹੁੰਦੀ ਉਹ 'ਚ।
ਠੀਕ ਹੈ, ਹਾਂਜੀ, ਦੁਕਾਨਦਾਰੀ ਵੀ ਖਤਮ ਹੁੰਦੀ ਆ।
ਹਾਂ ਹਾਂ, ਆਹ ਦੇਖੋ ਮਾਡਲ, ਆਹ ਸ਼ੀਟਾਂ ਦੇ ਮਾਡਲ,
ਤੇ ਰੇਟ ਵਾਜਬ ਰੇਟ ਤਾਂ ਦਿੰਦਾ ਵੀਰ, ਜਿਵੇਂ ਕਹੀਏ ਪਰਿਵਾਰ ਹੀ ਵੱਡਾ ਕਰਨਾ। ਬੈਨਕੌਮ ਦੀ ਪਈ ਆ, ਪੋਲੀ ਕੈਪ ਪਈ ਆ, ਇਧਰ ਸਨਾਈਡਰ ਪਈ ਆ। ਆਹ ਸੁੱਚਾਂ ਦੇਖੋ ਹੈਵਲ ਪਈਆਂ ਨੇ, ਆਹ ਫੇਰ ਸਨਾਈਡਰ ਆ ਗਈ।
ਸ਼ਨਾਈਡਰ।
ਸਨਾਈਡਰ ਦੇ ਵਿੱਚ ਵੈਰਾਈਟੀਆਂ ਚੈੱਕ ਕਰੋ, ਇਧਰਲੇ ਪਾਸੇ ਵਾਈਟ ਬਲੈਕ ਗ੍ਰੇ ਆ ਗਿਆ, ਇਧਰਲੇ ਪਾਸੇ ਫੇਰ ਵਾਈਟ ਬਲੈਕ ਆ ਗਿਆ। ਇਹਦੇ ਵਿੱਚ ਵੀ ਅੱਡੋ ਅੱਡੀ ਆ ਕੁਆਲਿਟੀ, ਤੇ ਸਾਰੀਆਂ ਸੁੱਚਾਂ ਮਿਲ ਜਾਣਗੀਆਂ।
ਹਾਂਜੀ,
ਮਾੜਾ ਜਿਹਾ ਹਰੀਸ਼ ਬਈ ਮੋਬਾਈਲ ਨੰਬਰ ਦੱਸੀ ਕਿਰਾ ਕਿੰਨਾ?
ਸਾਡਾ ਨੰਬਰ ਹੈ ਜਨਾਬ ਅਠਾਨਵੇਂ ਪੰਜ ਸੌ ਚੁਰੰਜਾ ਸਤਾਈ ਚਾਰ ਸੌ ਇੱਕ।
ਹਾਂਜੀ, ਅਠਾਨਵੇਂ ਪੰਜ ਸੌ ਚੁਰੰਜਾ ਸਤਾਈ ਚਾਰ ਸੌ ਇੱਕ, ਤਪਾ ਮੰਡੀ ਆ, ਮੇਨ ਬਾਜ਼ਾਰ ਦੇ ਵਿੱਚ ਵੀਰ ਦੀ ਸ਼ਾਪ ਆ।
ਹਾਂਜੀ ਸਰ,
ਜਦੋਂ ਮਰਜ਼ੀ ਪਹੁੰਚੋ। ਜਿਵੇਂ ਕਹੀਏ ਸਮਾਨ ਪਿਆ ਵਾਧੂ, ਰੇਟ ਵੀ ਜਮਾ ਘੱਟ ਆ, ਪੁਰਾਣੀਆਂ ਲਿਸਟਾਂ ਦੇ ਉੱਤੇ ਮਿਲੂ, ਸਭ ਤੋਂ ਵੱਡੀ ਗੱਲ
ਜਿਹੜੀ ਮਰਜ਼ੀ ਆਈਟਮ ਮੰਗੋ ਬਿਜਲੀ ਦੀ, ਟੋਟਲ Total item.
ਬਿਜਲੀ ਦੀ। ਠੀਕ ਹੈ, ਲਾਈਟਾਂ ਸਾਰੀਆਂ ਹੀ ਮਿਲ ਜਾਣਗੀਆਂ, ਆਹ ਗੀਜ਼ਰ ਪਿਆ, ਗੀਜ਼ਰ ਵੀ ਮਿਲ ਜਾਣਗੇ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਕਹੀਏ ਘਰੋਂ ਸੋਚ ਕੇ ਆ ਜਾਓ, ਆਹ ਚੀਜ਼ ਲੈਣੀ ਆ ਤੁਹਾਨੂੰ ਇੱਥੋਂ ਮਿਲ ਜੂਗੀ।
ਕਰਾਂਗੇ ਸਰ।
ਤੇ ਦੱਬ ਕੇ ਮਿੱਤਰੋ ਵੀਡੀਓ ਕਰ ਦਿਓ ਸ਼ੇਅਰ, ਜਿਹੜੇ ਵੀਰ ਦੇਖੀ ਜਾਂਦੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ। ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਬਈ ਹਰੀਸ਼।
ਧੰਨਵਾਦ ਤੁਹਾਡਾ ਬਹੁਤ ਬਹੁਤ ਵੀਰੇ।